ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਆਪਣੀ ਜ਼ਿੰਮੇਵਾਰੀ ਤੇ ਕਰੋ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਐਡ ਦੀ ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅੱਜ ਦੇ ਕੁਝ ਨਵੇਂ ਰਿਸ਼ਤੇ ਨੇ ਜੀ, ਤੁਸੀਂ ਨੋਟ ਕਰੋ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਨਾਮ ਰਾਜਵਿੰਦਰ ਕੌਰ, ਕਾਸਟ ਮਜ਼੍ਹਬੀ ਸਿੱਖ, ਗੋਤ ਸਹੋਤਾ ਤੇ ਬੱਧ, ਉਮਰ ਹੈ ਜੀ ਲੜਕੀ ਦੀ 1/7/1997, ਕੱਦ 5 ਫੁੱਟ 2 ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ 2। ਪਿਤਾ ਲਾਲ ਸਿੰਘ ਡਰਾਈਵਰ ਨੇ ਜੀ, ਮਾਤਾ ਗੁਰਮੀਤ ਕੌਰ ਹਾਊਸਵਾਈਫ ਨੇ, ਭਰਾ ਇੱਕ ਮੈਰਿਡ ਹੈ ਤੇ ਕੰਮਕਾਰ ਹੈ ਜੀ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਹੈ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕਿਸੇ ਵੀ ਕੰਟਰੀ ਦੇ ਵਿੱਚ NRI ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੀ ਐਡ ਲਗਵਾਉਣ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਫਗਵਾੜਾ ਤੋਂ, ਕਾਸਟ ਜੱਟ ਸਿੱਖ, ਉਮਰ 1992, ਕੱਦ 5 ਫੁੱਟ 2 ਇੰਚ, ਪੜ੍ਹਾਈ ਕਰੀ ਹੈ ਜੀ ਮੈਡੀਕਲ, ਨਾਨ ਮੈਡੀਕਲ, ਲਾਅ ਦੀ ਡਿਗਰੀ ਕਰੀ ਹੈ। ਪਿਤਾ ਰਿਟਾਇਰਡ ਨੇ ਜੀ, ਮਾਤਾ ਹਾਊਸਵਾਈਫ ਨੇ, ਭਰਾ ਤਿੰਨ ਨੇ ਜੀ। ਕੰਮਕਾਰ ਹੈ ਨਿਊਜ਼ੀਲੈਂਡ ਸਿਟੀਜ਼ਨ ਹੈ ਐਂਡ ਪਾਰਟ ਟਾਈਮ ਜੌਬ ਕਰਦੇ ਨੇ, ਲਾਅ ਦੀ ਪ੍ਰੈਕਟਿਸ ਕਰਦੇ ਨੇ। ਮੰਗ ਹੈ ਜੀ ਪਰਿਵਾਰ ਦੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ USA citizen ਲੜਕੀ, ਕਾਸਟ ਜੱਟ ਸਿੱਖ, ਗੋਤ ਬਹਿਣੀਵਾਲ, ਉਮਰ ਹੈ ਜੀ 3/12/1994 ਦੇ ਵਿੱਚ, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ B Pharmacy from Guru Nanak Dev University, RN from USA ਤੋਂ। ਆਲ ਫੈਮਿਲੀ ਸੈਟਲ ਹੈ ਜੀ USA ਦੇ ਵਿੱਚ ਲੜਕੀ ਦੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ USA ਦੇ ਵਿੱਚ ਹੋਵੇ, ਵਧੀਆ ਪਰਿਵਾਰ ਸੈਟਲ ਹੋਵੇ ਜੀ ਲੜਕੇ ਦਾ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰੋ ਤੇ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੀ ਐਡ ਲਗਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਰਾਜਕੁਮਾਰ, ਪਤਾ ਪਠਾਨਕੋਟ, ਕਾਸਟ ਹਿੰਦੂ ਜੱਟ, ਗੋਤ ਸੈਫ, ਉਮਰ ਹੈ ਜੀ 28/1/1980, ਕੱਦ 5 ਫੁੱਟ 2 ਇੰਚ, ਪੜ੍ਹਾਈ ਕਰੀ ਹੈ ਜੀ ਡਿਪਲੋਮਾ, ਪਿਤਾ ਨਹਾ ਰਾਮ ਹੈ ਤੇ ਕੰਮਕਾਰ ਹੈ ਜੀ ਵਾਟਰ ਸਪਲਾਈ ਵਿਭਾਗ ਦੇ ਵਿੱਚ ਕੰਮ ਕਰਦੇ ਨੇ ਇਹ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਪਲੱਸ 2 ਪਾਸ ਹੋਵੇ ਜੀ, ਉਮਰ 30 ਤੋਂ 35 ਸਾਲ ਤੱਕ ਹੋਵੇ, ਘਰੇਲੂ ਕੰਮਕਾਰ ਜਾਣਦੀ ਹੋਵੇ। marriage bureau ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਸਿੱਧੀ ਗੱਲਬਾਤ ਕਰੋ ਤੇ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਲੜਕੀ ਦਾ ਰਿਸ਼ਤਾ, ਪਤਾ ਕੋਟਕਪੁਰਾ ਤੋਂ, ਕਾਸਟ ਸੁਨਿਆਰ, ਉਮਰ ਹੈ ਜੀ 30 ਸਾਲ, ਕੱਦ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਲੜਕੀ ਨੇ BSc nursing, ਕੰਮ ਕਾਰ ਹੈ ਜੀ now living in Canada, PR the file process ਦੇ ਵਿੱਚ ਹੈ ਜੀ। ਮੰਗ ਹੈ ਜੀ ਪਰਿਵਾਰ ਦੀ, ਮੁੰਡਾ ਪੜ੍ਹਿਆ ਲਿਖਿਆ ਹੋਵੇ, NRI ਹੋਵੇ, ਭਾਵੇਂ ਇੰਡੀਆ ਤੋਂ ਹੋਵੇ ਤੇ ਲੜਕਾ ਸੁਨਿਆਰ ਕਾਸਟ ਤੋਂ ਹੋਵੇ। 100 ਕਿਲੋਮੀਟਰ ਏਰੀਆ ਇਹਨਾਂ ਨਾਲ ਸੰਪਰਕ ਕਰੇ ਜੀ। ਨੰਬਰ ਦਿੱਤਾ ਗਿਆ ਲੜਕੀ ਦੇ ਪਰਿਵਾਰ ਦਾ ਕਾਲੀ ਪੱਟੀ ਦੇ ਵਿੱਚ, ਤੁਸੀਂ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਆਪਣੀ ਐਡ ਲਗਵਾਉਣ ਲਈ ਸਾਡੇ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਕੌਰ, ਪਤਾ ਜਲੰਧਰ ਤੋਂ, ਕਾਸਟ ਜੱਟ ਸਿੱਖ, ਉਮਰ 1992, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ BSc nursing, all study from New Zealand ਤੋਂ ਕਰੀ ਹੈ ਲੜਕੀ ਨੇ। ਸਾਰਾ ਪਰਿਵਾਰ ਇਹਨਾਂ ਦਾ ਨਿਊਜ਼ੀਲੈਂਡ ਦੇ ਵਿੱਚ ਹੈ ਜੀ। ਕੰਮਕਾਰ ਹੈ ਜੀ ਰਜਿਸਟਰਡ RN nurse ਹੈ ਲੜਕੀ ਗੌਰਮੈਂਟ ਹਸਪੀਟਲ ਦੇ ਵਿੱਚ, ਨਿਊਜ਼ੀਲੈਂਡ ਸਿਟੀਜ਼ਨ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ, ਨੌਕਰੀ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ਾ ਰਹਿਤ ਹੋਵੇ ਤੇ ਖਾਨਦਾਨੀ ਪਰਿਵਾਰ ਹੋਵੇ ਜੀ। NRI ਇਹਨਾਂ ਨਾਲ ਸੰਪਰਕ ਕਰਨ। WhatsApp number ਦਿੱਤਾ ਗਿਆ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲਓ ਤੇ ਰਿਸ਼ਤਾ ਪੱਕਾ ਕਰੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਸੀਰ ਸਿੰਘ, ਪਤਾ ਬਿਲਾਸਪੁਰ ਮੋਗਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ ਹੈ ਜੀ ਮੁੰਡੇ ਦੀ 23/6/1992, ਕੱਦ 5 ਫੁੱਟ 9 ਇੰਚ, ਪੜ੍ਹਾਈ ਕਰੀ ਹੈ ਜੀ 10 ਪਾਸ, ਭੈਣਾਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਕੰਮਕਾਰ ਹੈ ਆਪਣਾ ਬਿਜ਼ਨਸ ਹੈ ਜੀ, ਦੋ ਟਰੱਕ ਨੇ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਪਰਿਵਾਰ ਵਧੀਆ ਹੋਵੇ, ਹੋਰ ਕੋਈ ਵੀ ਮੰਗ ਨਹੀਂ ਜੀ ਪਰਿਵਾਰ ਦੀ। ਨੰਬਰ ਦਿੱਤੇ ਗਏ ਨੇ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲਓ ਤੇ ਰਿਸ਼ਤਾ ਪੱਕਾ ਕਰੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਐਡ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਡਾਕਟਰ ਮਨਦੀਪ ਕੌਰ, ਲੜਕੀ ਦਾ ਰਿਸ਼ਤਾ ਹੈ ਜੀ। ਉਮਰ ਹੈ 23/5/1997, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ ਗ੍ਰੈਜੂਏਟ ਇਨ BAMS Punjab ਤੋਂ, ਭੈਣ ਇੱਕ ਮੈਰਿਡ ਹੈ ਜੀ, ਭਰਾ MBBS student at GMC Patiala ਦੇ ਵਿੱਚ। ਪਿਤਾ ਇਲੈਕਟ੍ਰਿਕ ਵਰਕਸ਼ਾਪ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ex MO Patiala Heart Hospital, present MO at Prime Hospital Patiala ਦੇ ਵਿੱਚ ਲੜਕੀ ਕੰਮ ਕਰਦੀ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰੋ ਤੇ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਐਡ ਲਗਵਾਉਣ ਲਈ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਨਾਮ ਕੌਰ, ਪਤਾ ਸਹਾਰਨਪੁਰ ਯੂਪੀ ਤੋਂ, ਕਾਸਟ ਜੱਟ ਸਿੱਖ, ਉਮਰ 16/11/1999, ਕੱਦ 5 ਫੁੱਟ 7 ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ 2, ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਕਰੀ ਹੈ ਲੜਕੀ ਨੇ। ਭੈਣ ਇੱਕ ਹੈ ਜੀ, ਭਰਾ ਵੀ ਇੱਕ ਹੈ। ਪਿਤਾ ਸਰਕਾਰੀ ਨੌਕਰੀ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ, ਕੁੜੀ ਕੈਨੇਡਾ ਦੇ ਵਿੱਚ PR ਹੈ। ਮੰਗ ਆ ਪਰਿਵਾਰ ਦੀ, ਮੁੰਡਾ ਕੈਨੇਡਾ PR ਹੋਵੇ, ਵਧੀਆ ਪਰਿਵਾਰ ਦਾ ਹੋਵੇ ਜੀ ਤੇ ਨਸ਼ਾ ਰਹਿਤ, ਵੈਸ਼ਨੋ ਹੋਵੇ ਮੁੰਡਾ। ਨੰਬਰ ਦਿੱਤਾ ਗਿਆ ਲੜਕੀ ਦੇ ਪਰਿਵਾਰ ਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰੋ ਤੇ ਜਾਣਕਾਰੀ ਲਓ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੀ ਐਡ ਸਾਡੇ ਕੋਲੋਂ ਲਗਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ।